Sarbjit sangrurvi ਦੀ ਰਚਨਾ। ਗੁਲਾਬ ਜਿਹਾ ਮੁੱਖ ਦਿਲ ਕੋਮਲ ਵੇ ਮੇਰਾ, ਸਿਖਰ ਦੁਪਹਿਰੇ ਕਰਾਂ ਇੰਤਜ਼ਾਰ ਵੇ ਤੇਰਾ। ਗੁਲਾਬ ਜਿਹਾ ਮੁੱਖ ਦਿਲ ਕੋਮਲ ਵੇ ਮੇਰਾ, ਸਿਖਰ ਦੁਪਹਿਰੇ ਕਰਾਂ ਇੰਤਜ਼ਾਰ ਵੇ ਤੇਰਾ। ਆ ਤੂੰ ਦਾਸਤਾਂ, ਆ ਤੂੰ ਦਾਸਤਾਂ ਪਿਆਰ ਦੀ ਸੁਣਾਈ, ਕੰਧ ਲੱਗ ਰੋਂਦੀ ਹਾਂ, ਕੰਧ ਲੱਗ ਰੋਂਦੀ ਹਾਂ, ਜਦੋਂ ਯਾਦ ਤੇਰੀ ਆਈ, ਜਦੋਂ ਯਾਦ ਤੇਰੀ ਆਈ। ਹੁੰਦੀ ਸ਼ਾਮ ਤਾਂ ਦਿਲ ਘਬਰਾਉਣ ਲੱਗਦਾ, ਦਿਲ ਘਬਰਾਉਣ ਲੱਗਦਾ, ਛੱਡੇਗਾ ਜੇ ਸਾਥ ਮੈਂ ਨਾ ਸਾਰੇ ਜੱਗ ਦਾ, ਮੈਂ ਨਾ ਸਾਰੇ ਜੱਗ ਦਾ, ਮੈਂ ਨਾ ਸਾਰੇ।